13 13। ਬਾਬਾ ਜੀ, ਇੱਕ ਲੰਮਾ ਸਮਾਂ ਬੀਤਣ ਦੇ ਬਾਵਜੂਦ ਅੱਜ ਜਿਹੜਾ ਵਾ ਕੋਰਟ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ, ਕੀ ਕਹਿਣਾ ਚਾਹੁੰਦੇ?
ਸੋ ਮੈਂ ਤੇ ਮਾਨਯੋਗ ਕੋਰਟ ਦਾ ਪਹਿਲਾਂ ਧੰਨਵਾਦ ਕਰਦਾ, ਕਿਉਂਕਿ ਜਿਹੜਾ ਆ ਉਹ ਸਾਨੂੰ ਅੱਜ ਆਸ ਦੀ ਕਿਰਨ ਜਿਹੜੀ ਆ ਉਹ ਦਿਖਾਈ ਦਿੱਤੀ, ਕਿਉਂਕਿ ਇਹ ਮਾਮਲਾ 3/3/2013 ਦਾ ਹੈ। ਉਸ ਸਮੇਂ ਜਿਹੜਾ ਆ ਮੇਰੇ ਮਿਸਿਸ ਜਿਹੜੇ ਆ ਉਹ ਇੱਕ ਵਿਆਹ ਸਮਾਗਮ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਮੈਰਿਜ ਦੇ ਉੱਤੇ ਗਏ ਸੀਗੇ। ਜਿਹੜਾ ਇਹ ਦੋਸ਼ੀ ਆ, ਜਿਹੜਾ ਮਨਜਿੰਦਰ ਸਿੰਘ ਸਾਬਾ ਜਿਹੜਾ ਆ, ਇਹ ਉਦੋਂ ਇੱਕ ਟੈਕਸੀ ਡਰਾਈਵਰ ਸੀਗਾ। ਇਹਦੇ ਨਾਲ ਦੇ ਜਿਹੜੇ ਆ ਉਹਨਾਂ ਨੇ ਮੈਡਮ ਨਾਲ ਅਣਮਨੁੱਖੀ ਤਸ਼ੱਦਦ ਕੀਤਾ। ਤੇ ਉਸ ਦੇ ਕਰਕੇ ਜਿਹੜਾ ਆ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈਗਾ, ਪ੍ਰਸ਼ਾਸਨ ਨੇ ਵੀ ਜਿਹੜਾ ਉਹਨਾਂ ਗੁੰਡੇ ਅਨਸਰਾਂ ਦਾ ਸਾਥ ਦੇ ਕੇ ਸ਼ਰੇਆਮ ਜਿਹੜਾ ਆ ਉਹ ਜਨਤਕ ਤੌਰ ਤੇ ਕੁੱਟਮਾਰ ਕੀਤੀ, ਜਿਹਦੀ ਇੱਕ ਵੀਡੀਓ ਕਲਿੱਪ ਵੀ ਹੈ ਬਣਿਆ। ਉਸ ਵੀਡੀਓ ਜਿਹੜਾ ਪੂਰੇ ਭਾਰਤ ਦੇ ਵਿੱਚ ਵੇਖੀ ਗਈ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਜਿਹੜੀ ਹੈ ਉਹਨੇ ਸੂਮੋਟੋ ਲੈ ਕੇ ਜਿਹੜਾ ਆ ਇਮੀਡੀਏਟਲੀ ਟੇਕ ਐਕਸ਼ਨ ਕਰਨ ਦਾ ਜਿਹੜਾ ਉਹ ਕੀਤਾ ਸੀਗਾ, ਕਿਉਂਕਿ ਉਹਨਾਂ ਵੱਲੋਂ ਐਕਸ਼ਨ ਕੀਤਾ ਗਿਆ ਤੇ ਇਹ ਜਿਹੜਾ ਆ ਪਰਚਾ ਦਰਜ ਹੋਇਆ ਸੀਗਾ, ਕਿਉਂਕਿ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਤੇ FIR ਦਰਜ ਹੋਣੀ, ਕਿਉਂਕਿ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈ ਉਹ ਸਾਰਾ ਤੁਹਾਨੂੰ ਪਤਾ ਹੈ, ਪ੍ਰਸ਼ਾਸਨ ਕਦੀ ਆਪਣੇ ਲੋਕਾਂ ਦੇ ਉੱਤੇ ਜਿਹੜੇ ਭਾਵੇਂ ਗਲਤ ਵੀ ਹੋਣ, ਉਹਨਾਂ ਨੂੰ ਸਹੀ ਕਰਨ 'ਚ ਜਿਹੜਾ ਆ ਸਭ ਤੋਂ ਵੱਡਾ ਰੋਲ ਪਲੇ ਜਿਹੜਾ ਆ ਪੰਜਾਬ ਦਾ ਪ੍ਰਸ਼ਾਸਨ ਕਰਦਾ ਹੈ।
ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆ, ਮੌਜੂਦਾ MLA ਆ, ਕਿਸ ਤਰ੍ਹਾਂ ਦੇਖਦੇ ਹੋ ਕੋਰਟ ਨੂੰ, ਮਤਲਬ ਜਿਹੜਾ ਇਹ ਡਿਸੀਜਨ
ਮੈਂ ਤੇ ਇੱਥੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਆਮ ਆਦਮੀ ਪਾਰਟੀ ਦਾ ਵਿਧਾਇਕ ਜਿਹੜਾ ਆ, ਇਹਨਾਂ ਦੇ ਜਿਹੜਾ ਆ ਬਹੁਤ ਜ਼ਿਆਦਾ ਸਾਡੇ ਨਾਲ ਇਹਨਾਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਕੇਸ ਤੋਂ ਸਾਡਾ ਧਿਆਨ ਭਟਕਾਉਣ ਲਈ ਸਾਨੂੰ ਰਸਤੇ ਦੇ ਵਿੱਚ ਰੋਕਿਆ ਜਾਂਦਾ ਰਿਹਾ, ਰਸਤੇ ਸਾਡੀਆਂ ਗੱਡੀਆਂ ਦਾ ਪਿੱਛਾ ਕਰਨਾ, ਸਾਡੇ ਬੱਚਿਆਂ ਨੂੰ ਚੁੱਕਣ ਦੀਆਂ ਧਮਕੀਆਂ, ਰਸਤੇ 'ਚ ਸਾਨੂੰ ਮਾਰਨ ਦੀਆਂ ਧਮਕੀਆਂ, ਇੱਥੋਂ ਤੱਕ ਜਿਹੜੀ ਮਾਨਯੋਗ ਕੋਰਟ ਵੱਲੋਂ ਦਿੱਤੀ ਸੁਰੱਖਿਆ ਸੀਗੀ ਉਹ ਵੀ ਵਿਡਰਾਅ ਕਰ ਲਈ ਗਈ। ਸਿਰਫ ਅਸੀਂ ਇਕੱਲੇ ਜਿਹੜਾ ਆ ਇੱਥੇ ਗੱਡੀ ਰਸਤੇ 'ਚੋਂ ਬਦਲ ਬਦਲ ਕੇ ਜਿਹੜਾ ਆ ਆਪਣੇ ਕੇਸ ਦੀ ਪੈਰਵਾਈ ਕਰਦੇ ਹੁੰਦੇ ਸੀਗੇ, ਕਿਉਂਕਿ ਇਹ ਲੋਕ ਜਿਹੜੇ ਧਨਾਢ ਲੋਕ ਨੇ, ਇੱਕ ਇਹ ਮੌਕੇ ਦਾ ਵਿਧਾਇਕ ਹੈ, MLA ਬਣ ਚੁੱਕਾ ਹੈ, ਸਰਕਾਰ ਇਹਨਾਂ ਦੀ ਹੈ, 92 MLA ਦੇ ਨਾਲ ਇਹਦਾ ਫੁੱਲ ਬਹੁਮਤ 'ਚ ਜਿਹੜੀ ਸਰਕਾਰ ਹੈਗੀ ਆ। ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਹਰਾਸਮੈਂਟ ਕੀਤਾ, ਪਰ ਮਾਨਯੋਗ ਕੋਰਟ ਜਿਹੜਾ ਆ ਅੱਜ ਦੋਸ਼ੀ ਕਰਾਰ ਕੀਤਾ, ਸਾਨੂੰ ਜਿਹੜਾ ਆ ਉਹ ਇੱਕ ਆਸ ਦੀ ਕਿਰਨ ਜਿਹੜੀ ਆ ਉਹ ਦਿਖੀ ਆ। ਅਸੀਂ ਮਾਨਯੋਗ ਕੋਰਟ ਤੋਂ ਮੰਗ ਕਰਦੇ ਆ ਕਿ ਇਹਨਾਂ ਨੂੰ ਜਿਹੜਾ ਆ ਸਭ ਤੋਂ ਵੱਧ ਤੋਂ ਵੱਧ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਸਾਡੀ ਜਾਤੀ, ਗਰੀਬ ਐਸਸੀ ਭਾਈਚਾਰੇ ਦੀ ਜਾਤੀ ਦੇ ਅਗੇਂਸਟ ਆਪੱਤੀਜਨਕ ਸ਼ਬਦ ਬੋਲੇ। ਇੱਥੋਂ ਤੱਕ ਐਸਸੀ ਭਾਈਚਾਰੇ ਦੀ ਜਿਹੜੀ ਆ ਮੇਰੇ ਮਿਸਿਜ਼ ਉਹਨਾਂ ਨੂੰ ਜਿਹੜਾ ਆ ਇਹਨਾਂ ਨੇ ਉਹਨਾਂ ਨਾਲ ਬਦਸਲੂਕੀ ਜਿਹੜੀ ਆ ਉਹ ਕੀਤੀ ਸੀ।
ਕਿਸ ਤਰ੍ਹਾਂ ਦੇਖਦੇ ਹੋ ਲੰਮੇ ਸਮੇਂ ਬਾਅਦ ਮਤਲਬ ਫੈਸਲਾ ਆਉਣਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਹੁਤ ਖੁਸ਼ ਹਾਂ ਕਿ ਮਾਣਯੋਗ ਕੋਰਟ ਨੇ ਜਿਹੜੀ ਇਹਨਾਂ ਨੂੰ ਕਸਟਡੀ ਦੇ ਵਿੱਚ ਲਿਆ ਆ ਔਰ ਮੈਂ ਆਸ ਵੀ ਕਰਦੀ ਹਾਂ ਮਾਣਯੋਗ ਕੋਰਟ ਤੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇਗੀ, ਕਿਉਂਕਿ 13 ਸਾਲ, 13 ਸਾਲ ਮੈਂ ਜਲੀਲਤਾ ਝੱਲੀ ਆ। 13 ਸਾਲ ਮੇਰੀ ਜਾਤੀ ਨੂੰ ਮੈਨੂੰ ਦਿਖਾਇਆ ਗਿਆ ਕਿ ਮੈਂ ਨਿੱਕੀ ਜਾਤੀ ਦੀ ਹਾਂ। ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਗਿਆ, ਮੇਰੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਗਿਆ।
ਜਿੱਥੇ ਕਿ ਮੇਰੇ ਮਾਂ ਪਿਓ ਨੇ ਆਪਣਾ ਘਰ ਵੀ ਛੱਡਤਾ ਔਰ ਕਿਰਾਏ ਤੇ, ਰੈਂਟ ਤੇ ਰਹਿ, ਤੁਹਾਨੂੰ ਪਤਾ ਕਿੱਦਾਂ ਦੇ ਹਾਲਾਤ ਹੋਣਗੇ। ਇੱਕ ਗਰੀਬ ਸਮਾਜ, ਇੱਕ ਗਰੀਬ ਪਰਿਵਾਰ ਚੋਂ ਆ ਅਸੀਂ। ਹੁਣ ਮੈਂ ਧੰਨਵਾਦ ਕਰਦੀ ਹਾਂ ਆਪਣੇ ਹਸਬੈਂਡ ਦਾ ਕਿ ਜਿਨ੍ਹਾਂ ਨੇ 13 ਸਾਲ ਮੇਰੇ ਨਾਲ ਸੰਘਰਸ਼ ਲੜਿਆ ਔਰ ਮੇਰੇ ਨਾਲ ਅੱਜ ਵੀ ਖਲੋਤੇ ਨੇ। ਔਰ ਮੈਂ ਖਾਸ ਕਰਕੇ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ 13 ਸਾਲਾਂ 'ਚ ਮੈਂ ਬੜੇ ਵਕੀਲ ਬਦਲੇ, ਬੜਾ ਜਿਹੜਾ ਪੈਸਾ ਆਪਣਾ ਖਰਾਬ ਕੀਤਾ, ਪਰ ਅੱਜ ਜਿਹੜਾ ਵਿਦਆਊਟ ਕਿਸੇ ਲਾਲਚ ਦੇ ਉਹਨਾਂ ਨੇ ਆਪਣੇ ਪੇਸ਼ੇ ਨੂੰ ਪਹਿਲ ਦਿੱਤੀ ਹੈ ਤੇ ਮੈਨੂੰ ਇਨਸਾਫ ਦੀ ਕਿਰਨ ਦਿਵਾਈ।
ਲੰਬਾ ਸਮਾਂ ਜਿਵੇਂ ਕੇਸ ਚੱਲਿਆ, ਵਿੱਚ ਡਰਾਉਣ ਧਮਕਾਉਣ ਦੀ ਬਾਬਾ ਜੀ ਨੇ ਦੱਸਿਆ ਵੀ ਕੋਸ਼ਿਸ਼ ਕਰਦੇ ਰਹੇ, ਕਿ ਮਤਲਬ ਕੋਈ ਅੱਗੇ ਤੁਹਾਡੇ ਡਿਮਾਂਡ ਵੀ ਰੱਖੀ ਗਈ ਵੀ ਇੰਨਾ ਪੈਸਾ ਤੁਹਾਨੂੰ ਦੇ ਦਿੰਦੇ ਹਾਂ ਜਾਂ ਕੋਈ ਇਸ ਤਰ੍ਹਾਂ ਦੀ ਵੀ ਕੋਈ ਗੱਲ ਆਈ ਸਾਨੂੰ?
ਮੈਨੂੰ ਬਹੁਤ ਜ਼ਿਆਦਾ ਮਤਲਬ ਹਰਾਸਮੈਂਟ ਕਰਦੇ ਰਹੇ ਆ, ਮੇਰੀ ਬਦਨਾਮੀ ਕਰਦੇ ਰਹੇ ਆ ਕਿ ਅਸੀਂ ਪੈਸੇ ਦੇ ਤੇ, ਇਹਨੂੰ ਇੰਨੇ ਕਰੋੜ ਦੇ ਤੇ, ਇਹ ਵਿਕ ਗਈ ਆ। ਪਰ ਨਹੀਂ, ਮੈਨੂੰ ਫੋਨ ਕਾਲਾਂ ਆਉਂਦੀਆਂ ਰਹੀਆਂ ਹਰਾਸਮੈਂਟ ਕਰਨ ਲਈ, ਗੰਦੀ ਗੰਦੀ ਮੇਰੀ ਜਾਤੀ ਦੇ ਖਿਲਾਫ ਮੈਨੂੰ ਗਾਲਾਂ ਕੱਢੀਆਂ ਗਈਆਂ, ਮੈਨੂੰ ਅਸ਼ਲੀਲ ਜਿਹੜੇ ਵਰਡਿੰਗ ਬੋਲਦੇ ਰਹੇ ਕਿ ਤੂੰ ਕੇਸ ਵਾਪਸ ਲੈ, ਤੂੰ ਰਾਜੀਨਾਮਾ ਕਰ। ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਇਹ ਸੰਘਰਸ਼ ਉਹਨਾਂ ਧੀਆਂ ਲਈ ਲੜਿਆ ਹੈ ਜਿਨ੍ਹਾਂ ਨਾਲ ਲੋਕ ਗਲਤ ਕਰਦੇ ਨੇ, ਜਾਤੀਆਂ ਦੇ ਖਿਲਾਫ ਬੋਲਦੇ ਨੇ ਤੇ ਉਹਨਾਂ ਦੀ ਆਵਾਜ਼ ਨਹੀਂ ਚੁੱਕੀ ਜਾਂਦੀ। ਮੈਂ ਉਹਨਾਂ ਧੀਆਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਤੁਹਾਡੇ ਨਾਲ ਗਲਤ ਕਰਦਾ ਵਾ, ਉਹਦੇ ਅੱਗੇ ਬੈਠੋ ਨਾ, ਆਪਣੀ ਆਵਾਜ਼ ਚੁੱਕੋ, ਕਿਉਂਕਿ ਮਾਣਯੋਗ ਕੋਰਟ ਦੀ ਅਦਾਲਤ ਹੈ ਜਿਹੜੀ ਤੇ ਸਾਡੇ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਸਾਨੂੰ ਸੰਵਿਧਾਨ ਦਿੱਤਾ ਹੈ, ਲੋਕਾਂ ਨੂੰ ਇਨਸਾਫ ਲਈ ਅਧਿਕਾਰ ਦਿੱਤੇ ਨੇ, ਉਹ 'ਤੇ ਵੀ ਭਰੋਸਾ ਰੱਖਣਾ ਚਾਹੀਦਾ ਹੈ। ਮੈਨੂੰ ਭਰੋਸਾ ਹੈ ਮਾਣਯੋਗ ਕੋਰਟ ਤੇ ਔਰ ਆਸ ਵੀ ਹੈ ਕਿ ਮੈਨੂੰ ਜਿਹੜਾ ਇਨਸਾਫ ਹੈ ਉਹ ਵਧੀਆ ਦੇਣਗੇ।
ਇਸ ਤਰ੍ਹਾਂ ਮਤਲਬ ਸੋਚਦੇ ਜੇ 12 ਤਰੀਕ ਨੂੰ ਕਿਹੜੀ ਉਹ ਸਜ਼ਾ ਜਿਹੜੀ ਹੋਣੀ ਚਾਹੀਦੀ, ਕਿਉਂਕਿ 13 ਸਾਲ ਦਾ ਲੰਬਾ ਸਮਾਂ ਜਿਹੜਾ ਵਾ ਤੁਸੀਂ ਮਤਲਬ ਮਾਨਸਿਕ ਪਰੇਸ਼ਾਨੀ 'ਚ ਰਹੇ।
ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮਾਣਯੋਗ ਜੱਜ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਵੇਖੋ, ਮੈਂ 13 ਸਾਲ ਜਲੀਲਤਾ ਨਾਲ ਝੱਲੇ ਨੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਔਰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਜੋ ਲੋਕਾਂ ਨੂੰ ਕਾਨੂੰਨ ਦਾ ਜਿਹੜਾ ਡਰ ਔਰ ਭੈ ਪਵੇ, ਕਿਉਂਕਿ ਇਹ ਲੋਕ ਮੈਨੂੰ ਕਹਿੰਦੇ ਨੇ ਕਿ ਅਸੀਂ ਪੈਸੇ ਨਾਲ ਕਾਨੂੰਨ ਖਰੀਦ ਲੈਂਦੇ ਹਾਂ, ਪਰ ਇੱਥੇ ਹੁਣ ਜੱਜ ਸਾਹਿਬ ਨੂੰ ਜਾਂ ਅਸੀਂ ਕਾਨੂੰਨ ਨੂੰ ਵੇਖ ਲਈਏ ਤੇ ਲੋਕਾਂ ਨੂੰ ਸਿੱਖਣਾ ਚਾਹੀਦਾ ਕਿ ਕਿਸੇ ਨਾਲ ਗਲਤ ਨਾ ਕਰੋ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਦੀ ਜਾਤੀ ਦੇ ਖਿਲਾਫ ਨਾ ਬੋਲੋ, ਕਿਉਂਕਿ ਇਨਸਾਫ ਜਿਨ੍ਹਾਂ ਨੇ ਲੜਨਾ ਹੈ, ਭਾਵੇਂ ਉਹ ਗਰੀਬ ਹੋਵੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਕਿਸੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿਓ ਜਾਂ ਮਾਰਨ ਦੀਆਂ ਕੋਸ਼ਿਸ਼ਾਂ ਕਰੋ, ਜਿਨ੍ਹਾਂ ਨੇ ਇਨਸਾਫ ਲੜਨਾ ਉਹ ਲੜ ਲੈਂਦੇ ਨੇ, ਭਾਵੇਂ ਉਹ ਘਰਾਂ ਦੇ ਵਿੱਚ ਲੁੱਕ ਕੇ ਜਾਂ ਘਰ ਛੱਡ ਕੇ। ਮੈਂ ਦੱਸਣਾ ਚਾਹੁੰਦੀ ਵੀ ਘਰ ਵੀ ਛੱਡ ਤੇ ਔਰ ਲੁੱਕ ਲੁੱਕ ਕੇ 2-2 ਮਹੀਨੇ, 3-3 ਮਹੀਨੇ ਕੱਢੇ ਤੇ ਅੱਜ ਇਨਸਾਫ ਦੀ ਜਿਹੜੀ ਆਸ ਆਈ ਹੈ।
ਸਰ, ਲੰਬਾ ਸਮਾਂ ਇਹ ਕੇਸ ਚੱਲਦਾ ਵਾ, ਕਰੀਬ 13 ਸਾਲ ਦੇ ਕਰੀਬ ਹੋ ਚੁੱਕਾ ਵਾ। ਕਿਸ ਤਰ੍ਹਾਂ ਦੀ ਜਿਹੜੀ ਥੋੜ੍ਹੀ ਜਿਹੀ ਬਰੀਫ ਕਰਦੇ ਹੋ ਵੀ ਕਿਸ ਤਰ੍ਹਾਂ ਇਹ ਕੇਸ ਦਾ ਜਿਹੜਾ ਕੀ ਸਟੇਟਸ ਰਿਹਾ ਤੇ ਅੱਜ ਕਿਸ ਤਰ੍ਹਾਂ ਉਹਨਾਂ ਨੂੰ ਅਰੈਸਟ ਕਰ ਦਿੱਤਾ ਗਿਆ ਤੇ ਫੈਸਲਾ ਕਿਉਂ ਰਾਤ ਨੂੰ ਦਿੱਤਾ ਗਿਆ, ਥੋੜ੍ਹਾ ਜਿਹਾ।
ਸਰ, ਸ਼੍ਰੀ ਪ੍ਰੇਮ ਕੁਮਾਰ ਜੱਜ ਸਾਹਿਬ ਦੀ ਕੋਰਟ ਦੇ ਵਿੱਚੋਂ ਚੱਲ ਰਿਹਾ ਸੀ ਕੇਸ। ਉਸ ਦੀ ਕੁਆਂਟਮ ਆਫ ਸੈਂਟੈਂਸ ਦੀ ਜਿਹੜੀ ਸਰ ਡੇਟ ਰੱਖੀ ਗਈ ਹੈ 12/9 ਇਸੇ ਮਹੀਨੇ ਦੀ, ਜਿਹੜੀ ਪਰਸੋਂ।
ਤੇ ਸਰ, ਇਹ 'ਚ ਟੋਟਲ 12 ਜਿਹੜੇ ਦੋਸ਼ੀ ਸੀ, FIR 12 ਹੋਈ, ਛੇਆਂ ਦੇ ਖਿਲਾਫ ਪਹਿਲਾਂ ਹੋਈ ਸੀ, ਉਸ ਤੋਂ ਬਾਅਦ ਪੰਜ ਜਣੇ ਬਾਅਦ ਚ ਲੇਟਰ ਔਨ ਐਡ ਹੋਏ ਸੀ 319 ਥੱਲੇ। ਉਸ ਤੋਂ ਬਾਅਦ ਸਰ, ਜਿਹੜੇ ਅੱਠ ਦੋਸ਼ੀ ਉਹ ਕਸਟਡੀ 'ਚ ਲੈ ਦਿੱਤੇ ਗਏ ਆ ਤੇ ਜਿਹੜੇ, ਹਾਂਜੀ, ਅੱਜ ਲਏ ਆ ਸਰ। ਤੇ ਜਿਹੜੇ ਤਿੰਨ ਦੋਸ਼ੀ ਉਹ ਉਹਨਾਂ ਨੂੰ ਅਜੇ ਕੱਢ ਦਿੱਤਾ ਗਿਆ, ਪਰ ਦੋਸ਼ੀ ਕਰਾਰ ਸਾਰਿਆਂ ਨੂੰ ਹੀ ਕੀਤਾ ਗਿਆ। ਅੱਛਾ। ਤੇ ਉਹਨਾਂ ਦੇ ਮੈਂ ਜਿਹੜੇ ਅੱਠ ਦੋਸ਼ੀ ਪਹਿਲਾਂ ਦੱਸਦਾ, ਜਿਨ੍ਹਾਂ ਦੇ ਵਿੱਚੋਂ ਨਾਮ ਹੈਗਾ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ। ਇਹ ਸਰ ਅੱਠ ਦੋਸ਼ੀ ਆ ਜਿਨ੍ਹਾਂ ਨੂੰ section 3 clause 1 clause 10 and section 4 SC ST Act 354, 148, 149 IPC Act ਥੱਲੇ ਦੋਸ਼ੀ ਕਰਾਰ ਦਿੱਤਾ ਗਿਆ। ਤੇ ਜਿਹੜੇ ਬਾਕੀ ਦੋਸ਼ੀ ਤਿੰਨ ਨੇ, ਜਿਹੜੇ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਇਹਨਾਂ ਨੂੰ 323, 148, 149 ਥੱਲੇ ਦੋਸ਼ੀ ਕਰਾਰ ਦੇ ਦਿੱਤਾ ਗਿਆ। ਸਰ, ਮੈਂ ਹਰਵਿੰਦਰ ਕੌਰ ਮੈਡਮ ਦਾ ਜਿਹੜਾ ਜੀ ਉਹਨਾਂ ਦੇ ਵੱਲੋਂ ਕੰਪਲੇਨਰ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਟਰਸਟ ਕੀਤਾ ਤੇ ਮੈਂ ਉਹਨਾਂ ਦਾ ਕੇਸ ਪੂਰੇ ਸ਼ਿੱਦਤ ਨਾਲ ਲੜਿਆ ਤਾਂ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ, ਠੀਕ ਹੈ ਨਾ? ਤੇ ਬਾਕੀ ਸਰ, ਕੇਸ ਦੇ ਵਿੱਚ ਕਾਫੀ ਚੁਣੌਤੀਆਂ ਆਉਂਦੀਆਂ ਰਹੀਆਂ, ਕਈ ਗਵਾਹ ਬੈਠ ਵੀ ਗਏ ਸੀ, ਹੌਸਟਾਈਲ ਹੋ ਗਏ ਸੀ, ਬਟ ਫਿਰ ਵੀ ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਪ੍ਰੇਮ ਕੁਮਾਰ ਜੱਜ ਸਾਹਿਬ ਨੇ ਇਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ।